ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ DC ਦਫਤਰ ਨੂੰ ਉਡਾਉਣ ਦੀ ਧਮਕੀ ਵਾਲਾ ਮੇਲ ਆਇਆ। ਇਸ ਮੌਕੇ ਤੇ ਪਹੁੰਚੀ ਪੁਲਿਸ, ਪਹਿਲੀ ਜਾਂਚ ਵਿੱਚ ਫੇਕ ਲੱਗ ਰਿਹਾ ਸੀ ਸਭ ਕੁਝ, ਡੀਐਸਪੀ ਰਾਜਕੁਮਾਰ ਨੇ ਦਿੱਤੀ ਜਾਣਕਾਰੀ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਦੇ DC ਦਫਤਰ ਨੂੰ ਉਡਾਉਣ ਦੀ ਧਮਕੀ ਵਾਲੀ ਮੇਲ ਤੇ ਪੰਜਾਬ ਪੁਲਿਸ ਮੌਕੇ ਤੇ ਪਹੁੰਚੀ ਅਤੇ ਉਹਨਾਂ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਆਓ ਦੇਖਦੇ ਹਾਂ ਮੌਕੇ ਦੀਆਂ ਵਿਸ਼ੇਸ਼ ਤਸਵੀਰਾਂ।
ਮਾਮਲਾ ਕੀ ਹੈ? ਡੀ ਸਾਹਿਬ ਨੇ ਕੋਈ ਬੰਬ ਸੁਰਾਨ ਧਮਕੀ ਆਈ, ਪੂਰਾ ਮਾਮਲਾ ਕੀ ਹੈ ਸਰ?
ਅ, ਇੱਕ ਮੇਲ ਮੌਸੂਲ ਹੋਈ ਹੈ ਜਿਹਦੇ ਵਿੱਚ ਇਸ ਤਰ੍ਹਾਂ ਦੀ ਥ੍ਰੈਟ ਦਿੱਤੀ ਗਈ ਹੈ ਕਿ DC ਆਫਿਸ ਦੇ ਵਿੱਚ ਵੀ ਕੋਈ ਇਹੋ ਜਿਹੀ ਘਟਨਾ ਦੁਰਘਟਨਾ ਕੀਤੀ ਜਾ ਸਕਦੀ ਹੈ। ਸੋ ਉਹਦੇ ਰਿਗਾਰਡਿੰਗ ਜਿਹੜੀ ਚੈਕਿੰਗ ਕੀਤੀ ਗਈ ਹੈ, ਸਾਰੇ ਏਰੀਏ ਨੂੰ ਜਿਹੜਾ ਸੈਨੀਟਾਈਜ਼ ਕੀਤਾ ਗਿਆ, ਐਂਟੀ ਸਬੋਟਾਜ ਚੈਕਿੰਗ ਕੀਤੀ ਗਈ ਔਰ ਸਾਰਾ ਬ੍ਰਾਂਚਿਸ ਚੈੱਕ ਕੀਤੀਆਂ ਗਈਆਂ। ਸੋ ਅਸੀਂ ਜਿੱਥੇ ਇਹਨੂੰ ਐਂਟੀ ਸਬੋਟਾਜ ਨਾਲ ਚੈੱਕ ਕਰ ਰਹੇ ਹਾਂ, ਉੱਥੇ ਨਾਲ ਦੀ ਨਾਲ ਜਿਹੜਾ ਟੈਕਨੀਕਲੀ ਵੀ ਇਹਦੇ ਬਾਰੇ ਪਤਾ ਕਰ ਰਹੇ ਹਾਂ।
ਲੱਗਦਾ ਕੀ ਹੈ ਸਰ ਕਿ ਅਫਵਾਹ ਹੈ, ਕੀ ਨੇ?
ਹੋ ਸਕਦਾ ਹੈ, ਪਰ ਅਸੀਂ ਕਿਸੇ ਵੀ ਚੀਜ਼ ਨੂੰ ਰੂਲ ਆਊਟ ਨਹੀਂ ਕਰ ਸਕਦੇ। ਇਸ ਕਰਕੇ ਅਸੀਂ ਜਿੱਥੇ ਇਹ ਪ੍ਰੀਕਾਸ਼ਨ ਲੈ ਰਹੇ ਹਾਂ, ਉੱਥੇ ਨਾਲ ਦੀ ਨਾਲ ਟੈਕਨੀਕਲੀ ਇਹਨੂੰ ਚੈੱਕ ਕਰ ਰਹੇ
ਲੋਕਾਂ ਨੂੰ ਸੁਨੇਹਾ ਕੀ ਆਮ ਲੋਕਾਂ ਨੂੰ ਇਸ ਇਸ ਨੂੰ ਲੈ ਕੇ?
ਹਾਂ। ਬਿਲਕੁਲ ਅ, ਸੁਰੱਖਿਅਤ ਮਾਹੌਲ ਹੈਗਾ। ਉਹਨਾਂ ਦੀ ਸੁਰੱਖਿਆ, ਮਾਲ ਜਾਨ ਦੀ ਸੁਰੱਖਿਆ ਕਰਨਾ ਸਾਡੀ ਡਿਊਟੀ ਹੈ, ਉਹ ਬਿਲਕੁਲ ਕਰਾਂਗੇ। ਕਿਸੇ ਨੂੰ ਘਬਰਾਉਣ ਦੀ ਜ਼ਰੂਰਤ ਨਹੀਂ।
ਆਫਿਸ ਸਹੀ ਚੱਲ ਰਹੀ ਹੈ ਡੀ ਸਾਹਿਬ?
ਬਿਲਕੁਲ ਆਫਿਸ ਠੀਕ ਚੱਲ ਰਿਹਾ, ਅਸੀਂ ਚੈੱਕ ਕਰ ਲਿਆ, ਪ੍ਰੋਪਰ ਚੱਲ ਰਿਹਾ ਜੀ। ਨਹੀਂ।